ਜੱਗਾ ਕਬੱਡੀ ਪਾ ਰਿਹਾ ਹੈ। ਜੱਗਾ ਕਹਿੰਦੇ ਦਿਆਲਪੁਰੀ ਇਧਰਲੇ ਪਾਸੇ ਹਿਮਾਲਿਆ ਪਰਬਤ ਰੂਬੀਕੌਣ ਗੱਡੀ ਦੇ ਨਾਲ ਮਾਨਿਆ ਸਨਮਾਨਿਆ ਹੋਇਆ Frandipuria ਠੱਠੇ ਵਾਲਾ ਸਾਹਮਣੇ ਚਾਰ ਦੁਨੀਆ।
ਛੋਟੇ ਮੁੰਡੇ ਬਣਨ ਵਾਲੇ ਆ ਨਾ, ਉਹਨਾਂ ਦਾ ਉਹਨਾਂ ਦਾ ਨਾਲ ਆਪਾਂ ਹੈਗੇ ਤਿੰਨ ਚਾਰ ਮੁੰਡੇ ਹੋਰ, ਉਹਨਾਂ ਦਾ ਵੇਖ ਲਾਂਗੇ। ਬਾਕੀ ਜੇ ਇਹਨਾਂ ਦਾ ਕਰਨਾ, ਇਹਨਾਂ ਦਾ ਵੀ ਕਰਦੇ ਵੀ ਚਲੋ
ਆਹ ਕੋਈ ਨਹੀਂ, ਇਹਨਾਂ ਦਾ ਕਰ ਦਾਂਗੇ, ਉਹਨਾਂ ਦਾ ਵੀ ਆਪਣੇ ਭਰਾ ਉੱਥੇ ਆਸਟਰੀਆ ਤੋਂ, ਉਹਨਾਂ ਨੇ ਆਪਾਂ ਨੂੰ ਭੇਜੀ ਮਾਇਆ।
ਹਾਂ। ਨਹੀਂ ਨਹੀਂ, ਕੋਈ ਨਹੀਂ, ਵਧੀਆ ਵਧੀਆ।
ਬਹੁਤ ਵਿਚਾਰੇ ਚਲੋ ਆ।
ਗਿਰੀਆਂ ਦਾ ਕਰਿਆ ਕਰੋ, ਗਿਰੀਆਂ ਵਾ- ਮੁੰਡੇ ਰਗੜਾ ਰੁਗੜਾ ਪੀਂਦੇ ਆ ਤੇ ਮੁੱਕ ਜਾਂਦੀਆਂ।
ਆਹੋ, ਉਹ ਭਲਵਾਨ ਜੀ, ਚਲੋ ਕੁਛ ਉਹ ਲੈ ਕੇ ਦੇ ਜੂਗਾ ਤੇ ਵਿਚਾਰੇ ਚਲੋ ਆਪਦਾ ਦਸਵੰਧ ਕੱਢਦੇ ਆ, ਮਾਲਕ ਉਹਨਾਂ ਨੂੰ ਵੀ।
ਆਹ ਗਿਰੀਆਂ ਲੈ ਦੀ ਨਾ। ਮੈਂ ਤੇ ਅੱਗੇ ਭਲਾ ਕੀ ਚੱਕਰ ਹੁੰਦਾ, ਮੈਂ ਕਹਿੰਦਾ ਨਾ ਪੈਸਿਆਂ ਨਾਲੋਂ ਨਾ ਚੀਜ਼ ਲੈ ਕੇ ਦੇ ਜਾ ਕਰੋ,
ਕਿੱਧਰ ਜਾਣਾ? ਆਈ ਲਵ you.
ਹਾਂ, ਸਹੀ ਆ।
ਇੱਕ ਮੁੰਡਾ ਹੋਰ ਆਖਣ ਡਿਆ ਭਾਜੀ ਮੈਨੂੰ ਰੋਬਨ ਹੁੱਡ ਲੱਗੀ, ਉਹਦਾ ਨਾਂ ਦਾ ਆਈਡੀ ਉਹਦੀ ਆਉਂਦਾ ਸੀ
ਪੈਸੇ ਨਹੀਂ ਪੈਸੇ ਨਹੀਂ ਲੈਣੇ।
ਇਹ ਮੁੰਡਾ ਆਸਟਰੀਆ ਤੋਂ ਆਪਣਾ ਬੜਾ, ਉਹਦਾ ਵੀ ਉਹਨਾਂ ਮਾਨ
ਸੇਵਾ ਬਾਣੀ ਅਕੈਡਮੀ।
ਹੋਰ
ਲੈ
ਸਨਮਾਨ ਕੀਤਾ।
ਮੱਲਾ ਕਿੱਦਾਂ, ਬੜਾ ਛਾਇਆ ਫਿਰਦਾ ਤੂੰ
ਮੁੰਡਾ, ਤੇਰਾ ਨਾਂ ਲੈਂਦਾ ਹੀ ਮੈਂ
ਨਾ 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 ਭਾਜੀ, ਅਸੀਂ ਓਦਾਂ ਮਾੜੇ ਮੋਟੇ ਜਿਹੇ
ਹੈ? ਨਹੀਂ ਨਹੀਂ, ਭੈਣ ਚੋ ਮਾੜਾ ਮੋੜ
ਜੀ।
ਆਪਣੇ ਭਰਾ ਸ਼ਰਨਜੀਤ ਹੋਣੀ ਆਸਟਰੀਆ ਤੋਂ, ਉਹਨਾਂ ਨੇ ਆਪਾਂ ਨੂੰ।
ਤੂੰ ਭੈਣ ਚੋ ਆਸਟ੍ਰੇਲੀਆ ਫੁੱਟ ਆਇਆ, ਉੱਥੇ ਠੋਕ ਆਇਆ ਠਾਂ ਨੱਪ ਆਇਆ ਨੂੰ ਨਿਊਜ਼ੀਲੈਂਡ ਕੇ ਆਸਟ੍ਰੇਲੀਆ। ਆਹੋ, ਉੱਥੇ ਤੇ ਪ- ਟੋਏ ਪਾ ਆਇਆ ਠਾਂ, ਉਹ ਬਹਿਣੇ ਬਹਿ ਗਏ ਉੱਥੇ ਤੇ ਥਾਂ ਸਾਰਾ ਇੰਨਾ ਨੱਚ ਨੱਚ ਕੇ ਦੱਸਦਾ ਨਹੀਂ।
ਆਹੋ, ਪੰਜ ਸਟਾਰ ਵਾਲੇ ਦਾ ਛਾਤੀ
ਆਜੋ
ਆਹੋ
ਵਾਲਾ ਬੜਾ ਸੀ।
ਭਾਜੀ ਫਿਰ
ਹਾਂ, ਨਹੀਂ ਨਹੀਂ, ਉਹ ਤੇ ਛਾਇਆ ਪਿਆ ਤੇ।
ਫਿਰ ਇਦਾਂ ਕਰਾਂਗੇ ਭਾਜੀ, ਫਿਰ ਮੈਂ ਕੁਛ ਦਸ ਪੰਦਰਾਂ ਕਿਲੋ ਇਦਾਂ ਗਿਰੀਆਂ,
ਆਜੋ ਕੋਈ ਨੀ, ਆਜੋ ਹਾਂਜੀ, ਆ ਵੀਰਾਂ ਨਾਲ ਫੋਟੋ ਕਰਾ ਲੈ ਮਾੜੀ।
ਚਲੋ ਇੱਕ ਮਿੰਟ, ਇੱਕ ਮਿੰਟ ਜੁੱਟ, ਇੱਕ ਦੋ ਮਿੰਟ ਆਵਨੇ ਗਿਰੀਆਂ ਦਾ ਕਰ ਲਓ, ਗਿਰੀਆਂ ਦਾ।
ਸਹੀ ਹੈ ਨਾ ਭਾਜੀ? ਆ ਦਸ ਪੰਦਰਾਂ ਕਿਲੋ ਗਿਰੀਆਂ ਕੁਛ ਜਿਹੜਾ ਤੁਸੀਂ ਆਖੋਗੇ ਜਿਹੜੇ ਪਲੇਅਰਾਂ ਦਾ, ਚਲੋ ਆਪਾਂ।
ਨਹੀਂ ਫਿਰ ਆਪਾਂ ਨਾ, ਮੇਰੀ ਗੱਲ ਸੁਣ, ਅਜੇ ਹੋ ਜਾ ਥੋੜਾ ਜਿਹਾ ਚਿਰ, ਫਿਰ ਉਹਨਾਂ ਨੂੰ ਕਵਾਂਗੇ ਮੁੰਡਿਆਂ ਨੂੰ ਕਿ ਆਪਾਂ ਨਾ ਉਹ ਦੂਜਾ ਅਖਾੜੇ ਦੇ ਉੱਤੇ ਪਾਉਣੇ ਸ਼ੈੱਡ 'ਚ।
ਹਾਂਜੀ ਹਾਂਜੀ
ਅੱਗੇ ਪਾਉਣਾ ਮੈਂ ਸ਼ੈੱਡ, ਹੁਣ ਸ਼ੈੱਡ ਨਹੀਂ ਪਾਉਣਾ, ਹੁਣ ਪਾਉਣੀਆਂ ਆਪਾਂ ਲੋਹੇ ਦੀਆਂ ਪਲੇਟਾਂ ਜਿਹੀਆਂ ਨਹੀਂ ਹੁੰਦੀਆਂ ਜਿਹੜੀਆਂ, ਲੋ ਪੱਕਾ ਲੋਹੇ ਦਾ ਕੰਮ ਕਰ ਦੇਣਾ ਤੇ ਉਹਦਾ ਖਰਚਾ ਆਉਣਾ ਦੋ ਲੱਖ ਰੁਪਈਏ।
ਹਾਂਜੀ ਹਾਂਜੀ।
ਉਹ ਮੇਰੇ ਤੋਂ ਹੈਗੇ ਬੰਦੇ ਵਾਵਾ, ਤਿੰਨ ਚਾਰ ਬੰਦੇ ਹੈਗੇ ਆ, ਤੇ ਮੈਂ ਹੁਣ ਉਹ ਕਰ ਦੇਣਾ ਇੱਕ ਦੋ ਦਿਨਾਂ ਤੱਕ ਕੰਮ ਸ਼ੁਰੂ।
ਹਾਂ, ਸਹੀ ਹੈ ਭਾਜੀ।
ਤੇ ਫਿਰ ਜਿੰਨੀ ਕੁ ਲੋੜ ਪਈ ਤੇ ਫਿਰ ਤੁਸੀਂ ਆਪਦੇ ਭੈਣ ਭਰਾਵਾਂ ਨੂੰ ਕਹਿ ਕੇ ਨਾ ਵੀ ਉੱਥੇ ਉੱਥੇ ਆਵੇ ਬੰਦਾ ਡਾਇਰੈਕਟ, ਵੀ ਉਹਨਾਂ ਦਾ ਕੋਈ ਟੱਬਰ ਉਹਨਾਂ ਦਾ, ਨਹੀਂ ਨਹੀਂ, ਕੋਈ ਨਾ ਕੋਈ ਜੀ ਆਵੇ, ਹਾਂ ਵੀ ਉਹਨਾਂ ਦੇ ਜਿਹੜੀ ਹੁਣ ਪਤਾ ਲੱਗੇ ਨਾ ਵੀ ਜਿਹੜੀ ਮਾਇਆ ਉਹ ਟਿਕਾਣੇ ਤੇ
ਹਾਂ ਹਾਂ, ਸਹੀ ਹੈ ਭਾਜੀ। ਉਹ ਬਾਹਰ ਆ ਨਾ ਵਿਚਾਰੇ। ਹਾਂ ਹਾਂ ਹਾਂ, ਇਦਾਂ ਫੈਮਿਲੀ ਫੈਮਿਲੀ ਦਾ ਜੀ ਆ ਜਾਓ। ਹਾਂ
ਦਇਆ
ਹਾਂ ਹਾਂ, ਇਦਾਂ ਹੀ।
ਲੱਗਣ ਡਈ ਹੈ, ਹਨਾ।
ਹੁਣ ਉਹ ਮੈਂ ਕੀ ਇਦਾਂ ਆਖਿਆ, ਮਹਾ ਆਪਾਂ ਇਦਾਂ ਨਹੀਂ, ਮਹਾ ਆਪਾਂ ਬੈਨਰ ਬਣਾਵਾਂਗੇ ਕਿ ਮੰਨ ਲਓ ਆਹ ਪਲੇਅਰ ਦਾ ਇੰਨਾ ਨਾ ਕੀਤਾ, ਇੰਨੇ ਦੀਆਂ ਗਿਰੀਆਂ, ਕਿ ਚੱਲ ਉਹਨਾਂ ਨੂੰ ਪਤਾ ਹੋਊ ਸਾਡੀ ਮਾਇਆ ਜਿਹੜੀ ਟਿਕਾਣੇ ਤੇ ਲੱਗਦੀ ਹੈ ਨਾ।
ਹਾਂ ਬਾ ਬਿਲਕੁਲ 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 ਬਿਲਕੁਲ
ਤੇ ਇਦਾਂ ਉਦਾਂ ਗੁਪਤ ਦੇ ਦੇਣੀ ਆਪਾਂ, ਅਗਲੇ ਦੇ ਮਨ ਚ ਹੁੰਦਾ ਖਰੇ ਵੀ ਕਿੰਨੇ ਸਾਡੇ ਪੈਸੇ ਗਾਂਹ ਗਏ, ਕਿੰਨੇ ਨਹੀਂ ਗਏ, ਕਿ ਨਹੀਂ ਭਲਵਾਨ ਜੀ?
ਤੇਰਾ ਚਿੱਟਾ ਆ।
ਬਿਲਕੁਲ।
ਜਿਹੜਾ ਆਪਦਾ ਮਿਹਨਤ ਦੀ ਮਿਹਨਤ ਦਾ ਦਸਵੰਧ ਕੱਢਦਾ, ਚਲੋ ਜਿੰਨਾ ਵੀਰਾਂ ਭਰਾਵਾਂ ਨੇ ਆਪਾਂ ਨੂੰ ਪਾਏ, ਆਪਾਂ ਟਿਕਾਣੇ ਲਾਵਾਂਗੇ।
ਮੈਂ ਤੈਨੂੰ ਇੱਕ ਚੀਜ਼ ਦੱਸਾਂ, ਜਿਹੜੀ ਇਹ ਚੀਜ਼ ਹੁੰਦੀ ਹੈ ਨਾ, ਇਹ ਬਾਹਲੀ ਜ਼ਿਆਦੀ ਹੋਰ ਹਿਸਾਬ ਦੀ ਹੁੰਦੀ, ਜਿਹੜਾ ਕੋਈ ਪੈਸਾ ਘੱਲਦਾ ਤੇ ਉਹ ਬੰਦਾ ਮੁੜ ਕੇ ਖਾਂਦਾ, ਠੀਕ ਹੈ, ਉਹਦਾ ਦੇਣ ਕਿੱਥੇ ਦੇਣਾ ਮੁੜ ਕੇ, ਹਾਂ ਹਨਾ।
ਹਾਂਜੀ ਭਾਜੀ। ਹਾਂ, ਸਹੀ ਗੱਲ ਭਲਵਾਨ ਜੀ, ਉਹੀ ਗੱਲ ਆ ਭਲਵਾਨ ਜੀ। ਉਹ ਆਪਾਂ ਨੂੰ ਪਹਿਲਾਂ ਆਂਦੇ ਸੀ, ਕਹਿੰਦੇ ਫਰੰਦੀਪੁਰ ਕੱਪ ਤੇ ਇਦਾਂ ਤੁਹਾਡਾ ਸਨਮਾਨ ਕਰਦਾ।
ਹੁਣ ਹਾਂ
ਮੈਂ ਕਿਹਾ ਉਦੋਂ ਹੋਰ ਵੀਰ ਭਰਾ ਕੇ, ਮੈਂ ਕਿਹਾ ਚੱਲ ਉਹਨਾਂ ਮੈਂ ਆਪਾਂ ਇਦਾਂ ਕਈ ਪਲੇਅਰ ਮੈਂ ਆਪਾਂ ਖੇਡਦੇ ਵਿਚਾਰੇ।
ਮਹੀਨੇ ਕੁ ਤੱਕ ਦਾ ਰੱਖੋ ਉਹਨੂੰ।
ਕੋਈ ਗੱਲ ਨਹੀਂ।
ਮੈਂ ਨਾ ਇੱਕ ਮੁੰਡੇ ਦਾ ਪਤਾ ਕਰਨ ਦਿਆਂ ਕੋਚ ਦਾ, ਵੀ ਪ੍ਰੋਪਰ ਜਿਹੜੀ ਮਿਹਨਤ ਲਵਾਵੇ, ਕਿਉਂਕਿ ਹੁਣ ਜਿੱਦਣ ਮੇਰੇ ਤੋਂ ਮੈਚ ਨਹੀਂ ਹੁੰਦਾ ਉਦੋਂ ਤੇ ਚਲੋ ਮੈਂ ਉੱਥੇ ਹੀ ਹੁੰਨਾ, ਉਦਣ ਤੇ ਚਲੋ ਆਪਾਂ ਜਿੰਨੇ ਜੋਗੇ ਹੈਗੇ ਕਰ ਲਈਦਾ, ਤੇ ਜਿੱਦਣ ਫਿਰ ਮੇਰੇ ਤੋਂ ਮੈਚ ਹੁੰਦਾ ਉਦਣ ਮੈਨੂੰ ਮੈਚ ਤੇ ਆਉਣਾ ਪੈਣਾ।
ਹੁੰਦੇ ਵੀ ਇਹੋ ਜਿਹੀ ਗੱਲ।
ਤੇ ਤੁਸੀਂ ਦੋ ਅ, ਡੇਢ ਕੁ ਮਹੀਨਾ ਕੱਢੋ, ਉਸ ਤੋਂ ਬਾਅਦ ਚ ਪ੍ਰੋਪਰ ਨਾਲੇ ਜਿਹੜਾ ਮੌਸਮ ਹੈ ਨਾ ਠੀਕ ਹੋ ਜਾਊਗਾ, ਮੌਸਮ ਮਿਹਨਤ ਵਾਲਾ ਹੋਏ ਨਾ।
ਬਾਅਦ ਚ ਚਾਰ ਲੱਗੇ
ਤੇ ਹੁਣ ਜਿਹੜੀ ਆ ਗਰਮੀ ਬੜੀ ਆ, ਮੈਂ ਬੱਚਿਆਂ ਨੂੰ ਅਜੇ ਛੇੜਦਾ ਹੀ ਨਹੀਂ ਆ ਕਿਉਂਕਿ ਗਰਮੀ ਜ਼ਿਆਦੀ ਆ, ਹੁਣ ਤੇ ਆਪੇ ਹੀ ਕਰ ਕੁਰ ਕੇ ਚੱਲ ਜਾਂਦੇ ਆ। ਅ, ਉਸ ਤੋਂ ਬਾਅਦ ਚ ਜਦੋਂ ਨਾ ਮੇਰੇ ਹਿਸਾਬ ਨਾਲ ਅ, ਜਿਹੜਾ ਮੌਸਮ ਵਧੀਆ ਜਾਣਾ ਅਕਤੂਬਰ ਦੇ ਲਾਗੇ ਬੰਨੇ ਹੋਣਾ ਵਾ, ਮੈਂ ਪੂਰਾ ਵਧੀਆ ਮਿਹਨਤ ਵਾਲਾ ਹਨਾ, ਦੋ ਮਹੀਨਾ ਕੁ ਮਹੀਨਾ ਡੇਢ ਮਹੀਨਾ ਕਰਨ ਗੁਜ਼ਾਰਾ, ਉਸ ਤੋਂ ਬਾਅਦ ਚ ਜਦੋਂ ਮਰਜ਼ੀ ਭਲਵਾਨ।
ਇਹ ਵੀ ਵੇਖੋ ਨਾ ਤੁਸੀਂ ਤੇ ਚਲੋ ਨਿਗਾਹ ਜਿਹੀ ਕੱਢ ਲੈਂਦੇ ਜੇ ਬੰਦਾ ਸੋਲਾਂ ਸਾਲ ਸਾਢੇ ਸੋਲਾਂ।
ਨਹੀਂ ਵਧੀਆ ਮੁੰਡਾ ਵਧੀਆ। ਬਾਕੀ ਤੇ ਬਾਕੀ ਭਲਾ ਵੀਰ ਜੀ ਕੀ ਗੱਲ ਹੁੰਦੀ ਹੈ, ਮੱਲ ਤੇ ਸਾਹਣ ਇਹ ਰੱਬ ਦੇ ਹੱਥ ਵਾਸ, ਬੰਦੇ ਦੇ ਹੱਥ ਵਾਸ ਨਹੀਂ। ਹੀਲਾ ਵਸੀਲਾ ਬੰਦਾ ਤੇ ਮਿਹਨਤ ਕਰ ਸਕਦਾ, ਤੇ ਜੇ ਉਹ ਫਲ ਲਾਉਣਾ ਉਹ ਪ੍ਰਮਾਤਮਾ ਨੇ ਲਾਉਣਾ।
ਇਹ ਗੱਲ।
ਅਸੀਂ ਵੀ ਕਿਸੇ ਦਿਨ ਚੱਲੇ ਸੀ ਤੇ ਉਹ ਫਲ ਤੇ ਪ੍ਰਮਾਤਮਾ ਨੇ ਲਾਉਣਾ, ਜੇ ਹਿੰਮਤ ਕਰਾਂਗੇ ਤੇ ਉਹਦੇ ਵਾਹਿਗੁਰੂ ਨੇ ਕਰਨਾ।
ਨਹੀਂ ਨਹੀਂ, ਬੜੀ ਕਿਰਪਾ ਤੁਹਾਡੇ ਤੇ ਤੇ ਬਹੁਤ ਕਿਰਪਾ ਤੁਹਾਡੇ ਤੇ।
ਹਾਂ ਨਹੀਂ ਉਹ ਤੇ ਮਾਲਕ ਨੇ ਕਰਨੀ ਵੀਰ ਜੀ। ਵੇਖੋ ਅਸੀਂ ਵੀ ਇਹਨਾਂ ਵਰਗੇ ਹਾਂ, ਜਵਾਕ ਹੀ ਹਾਂ, ਤੇ ਉਹ ਮਹਾਰਾਜ ਨੇ ਜੋ ਕਰਨਾ ਮਿਹਨਤ ਨੇ ਕਰਨਾ।
ਆਹੋ।
ਆਪਦਾ ਹੌਸਲਾ ਨਾ ਛੱਡੇ ਬੱਚਾ, ਫੇਰ ਨਹੀਂ ਚੱਕਰ ਕੋਈ, ਹੌਸਲਾ ਰੱਖੋ ਬਾਕੀ।
ਉਹਨੇ ਦੋ ਮਹੀਨੇ ਸਾਰੇ ਨੂੰ।
ਹਾਂ ਪੰਜ ਛੇ ਦਿਨ ਗਰਮੀ ਬੜੀ ਪਈ ਹੈ ਨਾ,
ਬਹੁਤ ਜ਼ਿਆਦਾ ਭਲਵਾਨ ਜੀ।
ਪਰਸੋਂ ਗਰਮੀ ਇੰਨੀ ਜ਼ਿਆਦੀ ਸੀ ਨਾ, ਗੁੰਮਸ ਜਿਹਾ ਇੰਨਾ ਲੱਗਾ ਹੀ ਕੋਈ ਹਿਸਾਬ ਨਹੀਂ, ਨੁਚੜੀ ਜਾਂਦਾ ਸਰੀਰ। ਹਾਂ ਥੋੜਾ ਜਿਹਾ ਨਾ ਅੱਜ ਮੌਸਮ ਸਹੀ ਹੈ।
ਪਸੀਨਾ ਹੀ ਆ
ਇੱਕ ਨਾ ਜਦੋਂ ਪਾਸੇ ਮੀਂਹ ਪੈ ਜਾਂਦਾ ਨਾ, ਫਿਰ ਦੂਜਿਆਂ ਏਰੀਆ ਦੇ ਵਿੱਚ ਗਰਮੈਸ਼ ਹੋ ਜਾਂਦੀ ਹੈ।
ਗਰਮੈਸ਼ ਆ ਗਈ।
ਥੋੜਾ ਜਿਹਾ ਮੌਸਮ ਸਹੀ ਹੋ ਗਿਆ ਨਾ, ਅੱਛਾ ਵਧੀਆ। ਹੋਰ ਘਰੇ ਕਿੱਦਾਂ ਸਿਸਟਮ?
ਵਧੀਆ ਭਲਵਾਨ ਜੀ, ਸਭ ਠੀਕ।
ਬਾਪੂ ਬਾਪੂ ਠੀਕ ਹੈ?
ਹਾਂਜੀ, ਚੱਲੀ ਜਾਂਦਾ।
ਮਾਤਾ ਠੀਕ ਹੈ?
ਹਾਂਜੀ, ਠੀਕ ਹੈ।
ਅੱਛਾ
ਹੂੰ।
ਕਿੱਥੋਂ ਚੱਲਦਾ ਇਲਾਜ, ਕਿੱਥੋਂ ਚੱਲਦਾ ਮਾਤਾ?
ਮਾਤਾ ਦਾ ਚੰਡੀਗੜ੍ਹ ਨੇ ਦਵਾਈ ਲਿਖਾਈ ਹੈ ਭਲਵਾਨ ਜੀ।
ਪੀਜੀਆਈ?
ਹਾਂਜੀ, ਉੱਥੋਂ ਚੱਲੀ ਆਉਂਦੀ ਹੈ ਮੇਰੇ ਖਿਆਲ ਨਾਲ, ਹਾਂ, ਅੱਠ ਨੌ ਸਾਲ ਦੀ ਉੱਥੋਂ ਚੱਲਣ ਦੀ।
ਆਹੋ ਪੀਜੀਆਈ ਨਾ ਇੱਕ ਵਾਰ ਡਾਕਟਰ ਹੱਥ ਪਾ ਲੈਣ ਫਿਰ ਨਹੀਂ ਚੱਕਰ।
ਹਾਂਜੀ।
ਪਹਿਲੋਂ ਕੁੜੇ ਡਾਕਟਰ ਹੀ ਨਹੀਂ ਮਿਲਦੇ ਉੱਥੇ।
ਆਹੋ, ਨਹੀਂ ਮਿਲਦੇ।
ਹੁਣ ਜਦੋਂ ਮੈਂ ਜੱਪ ਨੂੰ ਲੈ ਕੇ ਜਾਂਦਾ ਰਿਹਾ, ਜਿੰਨਾ ਚਿਰ ਡਾਕਟਰ ਨਹੀਂ ਮਿਲਦੇ ਉਨਾ ਚਿਰ ਬੜੀ ਖੱਜਲ ਖੁਆਰੀ।
ਹੂੰ। ਹਾਂਜੀ, ਹੈਗੀ।
ਇੱਕ ਨਾ ਡਾਕਟਰ ਮਿਲ ਜਾਣ, ਇਲਾਜ ਸ਼ੁਰੂ ਹੋ ਜੇ ਨਾ, ਫਿਰ ਨਹੀਂ ਚੱਕਰ ਕੋਈ, ਫਿਰ ਸਹੀ ਆ।
ਹਾਂਜੀ।
ਜੇ ਇੱਕ ਤੇ ਮਾੜੇ ਬੰਦੇ ਦੀਆਂ ਤੇ ਉਦਾਂ ਹੀ ਘੀਸੀਆਂ ਹੋ ਜਾਂਦੀਆਂ, ਤੇ ਇਲਾਜ ਸ਼ੁਰੂ ਕਰਾਉਂਦਿਆਂ ਕਰਾਉਂਦੇ ਹੀ ਤੇ ਮੈਨੂੰ ਪਤਾ ਮੈਂ ਜਿੰਨਾ ਖੱਜਲ ਹੋਇਆ ਹਨਾ।
ਹੋ ਜਾਂਦੀ। ਸਹੀ ਗੱਲ ਭਲਵਾਨ ਜੀ। ਹਾਂਜੀ।
ਬਾਕੀ ਚਲੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਭਰਾਵਾ, ਤੰਦਰੁਸਤੀ ਹੈ ਨਾ ਸਾਰਾ ਕੁਝ, ਬਾਕੀ ਬਾਕੀ ਚੱਲੀ ਜਾਣਾ ਸਾਰਾ ਕੁਝ, ਬਾਕੀ ਤੰਦਰੁਸਤੀ ਜ਼ਰੂਰੀ ਹੈ।
ਹਾਂਜੀ। ਹਾਂਜੀ।
ਹੋਰ ਚੋਲੇ ਕਿੰਨੇ ਕੁ ਹੁੰਦੇ ਸਟੇਡੀਅਮ 'ਚ ਪਲੇਅਰ?
ਸਟੇਡੀਅਮ 'ਚ ਭਲਵਾਨ ਜੀ ਵਾਧੂ ਹੁੰਦੇ ਆ।
ਵਾਹਵਾ ਹੁੰਦੇ ਬੰਦੇ।
ਹਾਂਜੀ, ਛੋਟੇ ਬੱਚੇ ਸਰ।
ਗੇਮ ਵੀ ਲੱਗਦੀ ਕਿ ਨਹੀਂ ਇੱਥੇ?
ਹਾਂ, ਗੇਮ ਹੀ ਲੱਗਦੀ।
ਕੌਣ ਕਰਾਉਂਦਾ ਉੱਥੇ?
ਗੇਮ ਆਪੇ ਲਾ ਲੈਂਦੇ ਭਲਵਾਨ ਜੀ।
ਆਪੇ ਲਾ ਲੂ ਲੈਂਦੇ ਨਾ।
ਹਾਂ।
ਉਹਦਾ ਜਿੱਡਾ ਵਧੀਆ ਸਟੇਡੀਅਮ ਹੈ ਨਾ, ਪੂਰਾ ਟੌਰੀ ਹੈ ਨਾ ਕੰਮ।
ਹਾਂ, ਹਾਂਜੀ।
ਉਦੋਂ ਜਦੋਂ ਕੱਪ ਕੁੱਪ ਹੋਇਆ ਉਦੋਂ ਵਧੀਆ ਬਣ ਗਿਆ ਨਾ ਸਟੇਡੀਅਮ।
ਹਾਂ, ਵਾਕਈ। ਉਦੋਂ ਬਹੁਤ ਤਕੜਾ।
ਹਾਂ ਹੁਣ ਮੈਂ ਵੀ ਦੂਜਾ ਆਪਣਾ ਖਾੜੇ ਨੂੰ ਨਾ ਉਤੋਂ ਸਾਰਾ ਕਵਰ ਕਰਨ ਲੱਗਾ।
ਹਾਂਜੀ।
ਪਹਿਲੋਂ ਮੇਰਾ ਇਰਾਦਾ ਹੈ ਕਿ ਉਹਦੇ ਤੇ ਮੈਂ ਸ਼ੈੱਡ ਜਿਹਾ ਪਾਵਾਂ, ਸ਼ੈੱਡ ਵਾਲੀਆਂ ਨੇ ਟੀਨਾਂ ਜਿਹੀਆਂ ਹੁੰਦੀਆਂ ਉਹ ਪਾਵਾਂ।
ਹਾਂਜੀ।
ਹੁਣ ਮੇਰਾ ਇਰਾਦਾ ਉਹ ਰਹਿਣ ਦੀ, ਉਹਦੇ ਉੱਤੇ ਨਾ ਮੈਂ ਦੂਜੀਆਂ ਇੱਕ ਸ਼ੈੱਡ ਦੂਜਾ ਨਹੀਂ ਆਉਂਦਾ ਜਿਹੜੀ ਲੋਹੇ ਜਿਹਦੀ ਪਲੇਟ ਪੈਂਦੀ ਆ ਹਨਾ, ਆ ਪਤਲੀ ਪਤਰੀ ਜਿਹੀ ਵਾਲੀ, ਉਹ ਪਾਵਾਂ, ਉਹ ਲਾਈਫ ਟਾਈਮ ਆ ਹਨਾ।
ਆਹੋ, ਪੱਤਰੀ ਜੀ। ਹਾਂਜੀ। ਹਾਂ, ਉਹ ਨਹੀਂ ਟੁੱਟਦੀ, ਉਹ ਦੂਜੀ ਹਵਾ ਨਾਲ ਟੁੱਟ ਜਾਂਦੀ।
ਉਹ ਤੇ ਡਾ ਕੇ ਲੈ ਜਾਣੀ ਉਹਨੇ ਤੇ ਹਨਾ।
ਹੂੰ।
ਉਹਦਾ ਖਰਚਾ ਥੋੜਾ ਜਿਹਾ ਜ਼ਿਆਦਾ ਹੋਣਾ ਵਾ, ਚੱਲ ਬਾਕੀ ਕੋਈ ਨਹੀਂ, ਭੈਣ ਭਰਾਵਾਂ ਨੇ ਦੇ ਦੇਣਾ ਸਾਥ।
ਉਹ ਫਾਈਬਰ ਵੀ ਪਾੜ ਜਾਂਦੀ। ਹਾਂਜੀ।
ਤੇ ਮੇਰਾ ਹੁਣ ਮੈਂ ਕੰਮ ਸ਼ੁਰੂ ਕਰਨਾ ਤੇ ਮੈਂ ਚਲੋ ਕੋਈ ਨਹੀਂ, ਭੈਣ ਭਰਾ ਕਰਨਗੇ ਸਾਰੇ ਜਣੇ ਹੈਲਪ ਹਨਾ।
ਹਾਂਜੀ।
ਉਹਦਾ ਮੈਂ ਰੱਖਿਆ ਐਸਟੀਮੇਟ ਦੋ ਕੁ ਲੱਖ ਰੁਪਈਆ ਮੇਰੇ ਹਿਸਾਬ ਨਾਲ ਲੱਗੂਗਾ, ਦੋ ਤੋਂ ਟੱਪਣਾ ਕੰਮ, ਕਿਉਂਕਿ ਮਹਿੰਗਾ ਬੜਾ ਉਹ।
ਹਾਂਜੀ। ਹੂੰ।
ਉਹਦਾ ਮੈਂ ਕਰਕੇ ਨਾ ਸੈਟਿੰਗ ਕਰਕੇ ਤੇ ਬਾਬਾ ਮਿਹਰ ਕਰੇ, ਕੋਈ ਨਹੀਂ ਕਰਦੇ ਆ। ਆ ਜਾ ਆ ਜਾ, ਬਣਾਉਣੀ ਹੈ ਵੀਡੀਓ ਤੇ ਭੱਜ।
ਚਾਰ ਨਾਲ ਹੀ ਬੋਲਣਾ ਆਪਾਂ, ਬਸ ਇਹੋ ਬਸ ਇਹੋ ਬੋਲਣਾ।
ਕਾਪੀ ਤੇ ਲਿਖਿਆ ਹੀ ਲਿਖ ਲੈਨੋ, ਏਦਾਂ ਨਹੀਂ ਮੇਰੀ ਜ਼ਿਆਦਾ ਹੈਗੀ ਇੰਨੀ।
ਇੱਥੇ ਦੇਖੋ ਨਾ, ਗੱਲ ਤਾਂ ਸੁਣੋ, ਸਿੰਘ ਸਭਾ ਸਪੋਰਟਸ ਕਲੱਬ ਫਰਾਂਸ, ਹਾਂ ਸਤਨਾਮ ਫਰਾਂਸ, ਮਿੰਟੂ ਫਰਾਂਸ, ਦੋ ਜਣੇ ਬਸ।
ਹਾਂ ਉਹ ਤੇ ਮੈਨੂੰ ਸਾਰਾ ਕੁਝ ਬੋਲ ਉਹ ਯਾਰ ਮਾੜਾ ਜਿਹਾ ਲਿਖ ਲਿਆ। ਹਾਂ, ਧੰਨ ਬਾਪੂ ਦਇਆ ਸਿੰਘ ਜੀ, ਧੰਨ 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 ਧੰਨ ਬਾਪੂ ਦਇਆ ਸਿੰਘ ਜੀ।
ਇਧਰ ਹਵਾਨਾ ਕਬਰ ਫਰੰਦੀਪੁਰੀਆ ਦਾ ਤਾੜੀ ਮਾਰੋ ਮੇਰੇ ਪੰਜਾਬੀ ਵੀਰੋ। ਖੁੱਲੀ ਤਾੜੀ ਧਰਤੀ ਦਾ ਜੱਸਾ ਪਾ ਰਿਹਾ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ ਜੱਸਾ ਕਹਿੰਦੇ ਕਬੱਡੀ ਪਾਉਣ ਦੇ ਵਧਿਆ, ਇਧਰਲੇ ਪਾਸੇ ਵੇਖਦਾ ਏਕਮ ਤਿਆਰ ਹੈ, ਦੂਜੇ ਪਾਸੇ Frandipuria ਤਿਆਰ ਹੈ, ਨਾਲ ਕਹਿੰਦੇ ਪ੍ਰਭ ਢਿੱਲੋਂ। ਆਓ ਸਾਹਮਣੇ ਪਾਸੇ ਮੇਰੇ ਪੰਜਾਬੀ ਵੀਰੋ, ਐਨ ਕੌਣ ਬੱਲੇ ਬੱਲੇ ਕਰਾਵੇਗਾ, ਲੱਗਦਾ ਜ਼ੋਰ ਮੇਰੇ ਪੰਜਾਬੀ ਵੀਰੋ।
ਇਹ ਸੀਜ਼ਨ ਨੰਬਰ ਰੇਡਰ ਦਾ।
ਲਓ ਸਾਹਮਣੇ ਕਹਿੰਦੇ ਐਸਪੀ ਕਬੱਡੀ ਪਾ ਰਿਹਾ ਹੈ, ਐਸਪੀ ਕਹਿੰਦੇ ਯੌਰ ਸਿੰਘ ਵਾਲਾ, ਪਰ ਇਧਰਲੇ ਪਾਸੇ ਫਰੰਦੀਪੁਰੀਏ ਦੇ ਨਾਲ ਟੱਕਰ ਹੈ।
ਜਿਹੜਾ ਸਦਾ ਗੱਡੇ ਦੀ ਲੀਹ ਛੱਡੇ ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਕੀ, ਜਿਹੜਾ ਘੁਲਣ ਤੋਂ ਪਹਿਲਾਂ ਹੀ ਜੀ ਛੱਡੇ। ਕਹਿਣਾ ਉਸਤਾਦਾਂ ਦਾ ਮੋੜੀਏ ਨਾ, ਭਾਵੇਂ ਵਿੱਚ ਖਰਾਦ ਦੇ ਪੀ ਛੱਡੇ। ਮਿਹਰਦੀਨਾ ਜੇ ਉਸਤਾਦਾਂ ਦੇ ਹੋਣ ਦਰਸ਼ਨ ਤੇ ਪੈਰ ਵੀ ਧੋ ਧੋ।
ਬਹੁਤ ਵਧੀਆ ਲੱਗਾ ਔਰ ਸਾਡੇ ਖਾਣ ਦੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਆਓ ਸਾਹਮਣੇ ਇਧਰਲੇ ਪਾਸੇ ਕਹਿੰਦੇ ਜੱਸਾ ਕਬੱਡੀ ਪਾ ਰਿਹਾ ਹੈ, ਇੰਦਰਜੀਤ ਕੈਨੇਡਾ ਵਾਲਾ ਭਰਾ ਕਹਿੰਦਾ ਗੋਪੀ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਹੋਣਗੇ। ਆਓ ਸਾਹਮਣੇ
ਏ ਬੱਲੇ ਬੱਲੇ ਮਹਾਂਪੁਰਸ਼ ਸੰਤ ਬਾਬਾ ਜਗਰਾਜ ਸਿੰਘ ਜੀ ਉਹਨਾਂ ਦੇ ਚਰਨਾਂ ਦੇ ਵਿੱਚ ਜਿੱਥੋਂ ਸਾਰਾ ਕੁਝ ਮਿਲਣਾ ਹੈ। ਬਹੁਤ ਬਹੁਤ ਸਤਿਕਾਰ ਹੈ ਸਾਡੇ ਕਾਸ਼ ਭਰਾ ਦਾ। ਸਾਹਮਣੇ ਚੈਨਾ, ਚੈਨਾ ਭਗਵਾਨਪੁਰੀਆ, ਇੱਕ ਚੈਨਾ ਠੱਠੇ ਵਾਲਾ, ਸਾਹਮਣੇ ਚਾਰ ਦੁਨੀਆ ਪੱਬਾ ਭਾਰ ਲੱਗ ਗਿਆ ਵੱਡਾ ਸਟਾਰ। ਕਿਆ ਬਾਤ ਵੱਡੇ ਭਰਾ ਦੇ।
ਆਓ ਸਾਹਮਣੇ ਕਹਿੰਦੇ ਜੱਗਾ ਰੇਡ ਪਾ ਰਿਹਾ ਹੈ। ਆਓ ਮੱਖਣ ਮੱਖੀ ਦਾ ਚੇਲਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੈ। ਦਿਆਲਪੁਰੀਆ ਜੱਗਾ, ਤਿੰਨ ਕਬੱਡੀਆਂ ਦੋ ਹਜ਼ਾਰ ਦੀਆਂ ਇੰਦਰਜੀਤ ਕੈਨੇਡਾ ਭਰਾ ਵੱਲੋਂ। ਆਓ ਸਾਹਮਣੇ
ਇੰਦਰਜੀਤ ਸਿੰਘ ਸੰਧੂ ਕੈਨੇਡਾ ਤੋਂ ਐਲਾਨ ਕਰਵਾਉਂਦਾ ਹੈ, ਫਰੰਦੀਪੁਰੀਏ ਗੋਪੀ ਦੇ ਦੋ ਜੱਫੇ ਦਸ ਹਜ਼ਾਰ ਦੇ ਟੀਮ ਦੇ ਖਾਤੇ ਵਿੱਚ ਜੋੜਨ ਵਿੱਚ ਕਾਮਯਾਬ ਹੋ ਗਿਆ ਔਰ ਵੀਰ ਨੇ ਜਾਣਕਾਰੀ ਦਿੱਤੀ ਹੈ, ਭਾਈ ਦੋਲੇ ਪ੍ਰੀਤ ਦੇ ਜੱਫੇ ਵੀ ਦੱਸਦੇ। ਚੈਨਾ ਕਬੱਡੀ ਪਾ ਰਿਹਾ ਭਗਵਾਨ ਪੁਰੀਆ, ਗਵਾਂਢ ਪਿੰਡ ਵਾਲਾ, ਵੱਡੇ ਜਿਗਰੇ ਦੇ ਨਾਲ ਦਲੇਰ ਹੋ ਗਏ, ਬੱਬਰ ਸ਼ੇਰ ਹੋ ਗਏ। ਏ ਬੱਲੇ ਬੱਲੇ ਬੱਲੇ, ਦਸ ਹਜ਼ਾਰ ਲੱਗਾ
ਲੈ ਗਿਆ ਰੇਡਰ। ਰੇਡਰ ਨੇ ਇਸੇ ਲਈ ਕਹਿੰਦੇ ਨੰਬਰ ਜੋੜ ਦਿੱਤਾ ਆਪਣੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ।
ਸਾਹਮਣੇ ਦਿਆਲਪੁਰੀਆ ਜੱਗਾ ਬੋਲ ਵੱਡੇ ਭਰਾ ਦੇ।
ਆਓ ਸਾਹਮਣੇ ਕਹਿੰਦੇ ਜੱਗਾ ਕਬੱਡੀ ਪਾ ਰਿਹਾ ਹੈ। ਜੱਗਾ ਕਹਿੰਦੇ ਦਿਆਲਪੁਰੀ ਪਾਸੇ ਹਿਮਾਲਿਆ ਪਰਬਤ ਰੂਬੀਕੌਨ ਗੱਡੀ ਦੇ ਨਾਲ ਮਾਨਿਆ ਸਨਮਾਨਿਆ ਹੋਇਆ Frandipuria. ਤੇ ਹੋ ਬੱਲੇ ਬੱਲੇ, ਸਵਾਦ ਕਬੱਡੀ ਦਾ, ਸਵਾਦ ਕਬੱਡੀ ਦਾ,
ਜਿਹੜੇ ਹਿਸਾਬ ਨਾਲ ਜੱਫਾ ਲੱਗਦਾ ਕਿ ਨਾ ਭੱਜਦਾ ਨਾ ਭੱਜਣ ਦਿੰਦਾ, ਪੈਰ ਭੁੰਜੇ ਨਾ ਲੱਗਣ ਦਿੰਦਾ, ਗੱਭਰੂ ਦਾ ਕੋਈ
ਬਣੇ ਇੱਕ ਜੱਫਾ ਕਹਿੰਦੇ ਬੱਬੇ ਦਾ ਦੋ ਹਜ਼ਾਰ ਦਾ ਹੋਣਾ ਹੈ ਇੰਦਰਜੀਤ ਕੈਨੇਡਾ ਵਾਲੇ ਭਰਾ ਵੱਲੋਂ। ਆਓ ਸਾਹਮਣੇ ਮੇਰੇ ਪੰਜਾਬੀ ਵੀਰੋ, ਇਧਰਲੇ ਪਾਸੇ ਜੱਗਾ ਕਬੱਡੀ ਪਾ ਰਿਹਾ ਹੈ Frandipuria.
ਕਿਆ ਬਾਤ ਹੈ ਵੀ ਨੌਜਵਾਨ, ਪੁਆਇੰਟ ਸਾਹਮਣੇ ਦੇਖਾਂਗੇ। ਨਜ਼ਾਰਾ ਕਿੰਨਾ ਕੁ ਆਉਂਦਾ, ਤਾੜੀਆਂ ਮਾਰ ਕੇ ਦੱਸੋ ਜ਼ੋਰ ਨਾਲ।
ਆਓ ਸਾਹਮਣੇ ਲੋਕ ਨਜ਼ਾਰੇ ਲੈਂਦੇ ਆ ਮੇਰੇ ਪੰਜਾਬੀ ਵੀਰੋ। ਗੋਪੀ ਨਾਲ ਕਹਿੰਦੇ ਨੇ ਲਾਸਟ ਜੱਫਾ ਜਿਹੜਾ ਰਹਿ ਗਿਆ ਪੰਦਰਾਂ ਹਜ਼ਾਰ ਦਾ ਹੋਣਾ ਹੈ, ਪੰਦਰਾਂ ਹਜ਼ਾਰ ਦੀ ਗੱਲ ਹੋਣੀ ਹੈ। ਇਧਰਲੇ ਪਾਸੇ ਆਓ Frandipuria, ਦੁੱਲਾ, ਗੋਪੀ, ਗੋਪੀ, ਦੁੱਲਾ, ਹੇ ਆ ਬੱਲੇ ਬੱਲੇ, ਸ਼ਾਵਾ, ਵਾਹ ਏ ਤੇਰੇ ਨਾਲ।
ਇੱਕ ਮਿੰਟ ਪੈ ਲੈਣ ਦਿਓ। ਗਰਾਊਂਡ ਕਲੀਅਰ ਕਰ ਦਿਓ, ਗਰਾਊਂਡ ਦਾ ਸ਼ਿੰਗਾਰ ਨਹੀਂ ਕਰਤਾ ਖੇਡਣਾ, ਇਹਨੂੰ ਵਰਤੋਂ ਸਹੀ ਆਓ ਸਾਹਮਣੇ।
ਜਿਸ ਤਰ੍ਹਾਂ ਮੈਚ ਖੇਡੀ ਜਾਈਦੇ, ਮਿਹਨਤ ਨਹੀਂ ਲੱਗਦੀ। ਜਿਸ ਤਰ੍ਹਾਂ ਰਨਿੰਗ ਰੁਨਿੰਗ ਲੱਗੇ ਨਾ, ਥੋੜ੍ਹਾ ਜਿਹਾ ਫੁੱਟ ਵਰਕ ਜਿਹਾ ਥੋੜ੍ਹਾ ਜਿਹਾ ਸਰੀਰ ਦਾ, ਇੱਕ ਦੂਜੀ ਕਰਨੀ ਚਾਹੀਦਾ ਜਾਫੀ, ਚੰਗਾ ਵਧੀਆ ਜਾਫੀ ਹੋਵੇ ਨਾ, ਫਿਰ ਬੈਨੀਫਿਟ ਹੁੰਦਾ ਜ਼ਿਆਦਾ। ਹੁਣ ਨਿਗਾਹ ਜ਼ਿਆਦੀ ਮੇਰੇ ਤੇ ਫੋਕਸ ਰੱਖਦੇ ਆ ਤੇ ਫਿਰ ਉਹਦੇ ਨਾਲ ਤੇਗਾ ਨਹੀਂ ਵੱਜਦਾ। ਤੇਗਾ ਵੱਜਣਾ ਉਦੋਂ ਜਦੋਂ ਮਾੜੀ ਜਿਹੀ ਅੱਖ ਦੂਜੇ ਬੰਨੇ ਗਈ, ਫੇਰ ਵੱਜਣਾ ਤੇਗਾ। ਤੇ ਜੇ ਤੁਰਦੇ ਨੂੰ ਵੱਜਣਾ, ਤੁਰਦੇ ਨੂੰ ਥੋੜ੍ਹੀ ਜਿਹੀ ਫਿਰ ਬਾਡੀ 'ਚ ਸਪੀਡ ਚਾਹੀਦੀ ਹੈ। ਜਦੋਂ ਰੇਡਰ ਤੁਰਦਾ ਉਦੋਂ ਜਿਹੜਾ ਵੱਜਣਾ, ਫਿਰ ਪੂਰਾ ਫਿਜ਼ੀਕਲ ਫਿੱਟ ਹੋਵੇ ਸਰੀਰ, ਐਂ ਪੂਰਾ ਤਣਿਆ ਹੋਵੇ, ਫਿਰ ਵੱਜਦਾ। ਜਦੋਂ ਸਰੀਰ ਢਿੱਲਾ ਹੋਵੇ ਨਾ, ਉਦੋਂ ਤੇਗਾ ਨਹੀਂ ਵੱਜਦਾ। ਹੁਣ ਥੋੜ੍ਹਾ ਜਿਹਾ ਕਰਦੇ ਹਾਂ ਸੈੱਟ, ਜਿਸ ਤਰ੍ਹਾਂ ਨਾ ਮਿਹਨਤ ਲਾ ਕੇ ਵੀ ਰਨਿੰਗ ਰੁਨਿੰਗ ਕਰਕੇ ਨਾ, ਵੀ ਜਿਸ ਤਰ੍ਹਾਂ ਭਾਰ ਘਟ ਗਿਆ ਨਾ ਤਿੰਨ ਚਾਰ ਕਿੱਲੋ, ਪੰਜ ਪੰਜ ਕੁ ਕਿੱਲੋ ਭਾਰ ਘਟ ਗਿਆ, ਫਿਰ ਉਹ ਤਾਲਮੇਲ ਸਪੀਡ ਬਣ ਜਾਣੀ।
ਹਾਂਜੀ।
ਮੈਨੂੰ ਲੱਗਦਾ ਉਹ ਮੋਟਰ ਆ ਗਿਆ ਨਾ, ਪੈਰ ਜੇ ਧੋਈਏ ਇੱਥੋਂ ਆ ਜਾ ਲੱਤਾਂ।
ਭਲਵਾਨ ਜੀ, ਜਦੋਂ ਰਿਟਾਇਰਮੈਂਟ ਲੈ ਲਓਗੇ ਫਿਰ ਕਿੱਦਾਂ ਅਕੈਡਮੀ ਚਲਾਉਣੀ ਗਾਂਹ ਕਿ ਹੋਰ ਵੀ ਕੁਛ ਘੋੜਿਆਂ ਘਾੜਿਆਂ ਦਾ ਸ਼ੌਂਕ ਵੀ ਗਾੜੀ ਕਰਨਾ?
ਰਿਟਾਇਰਮੈਂਟ ਤੇ
ਹਾਂਜੀ।
ਰਿਟਾਇਰਮੈਂਟ ਤੇ ਮੇਰੀ ਸੋਚ ਤੇ ਬੜੀ ਵਧੀਆ, ਬਾਬਾ ਮਿਹਰ ਕਰੇ, ਮੈਨੂੰ ਕੋਈ ਸਪੋਰਟ ਕਰੇ ਨਾ ਵਧੀਆ, ਕਿ ਜਿਸ ਤਰ੍ਹਾਂ ਕੋਈ ਵਧੀਆ ਤੌਰ ਤੇ ਮੈਂ ਪੂਰੀ ਵਧੀਆ ਅਕੈਡਮੀ, ਕਿਉਂਕਿ ਗਾਂਹ ਜੇ ਸਰਕਾਰ ਸਰਕੂਰ ਦੇ ਵਿੱਚ ਇਨਵੋਲਵ ਹੋਵਾਂਗੇ ਤੇ ਉਹਦੇ ਨਾਲ ਕੋਈ ਐਮ ਐਲ ਏ ਦੇ ਨਾਲ ਗੱਲ ਕਰਕੇ ਜਾਂ ਕਿਸੇ ਨਾਲ ਹਨਾ, ਆਪਣੇ ਜ਼ਿਲ੍ਹੇ ਦੇ ਨਾਲ, ਤੇ ਪੂਰੀ ਰਿਹਾਇਸ਼ ਵੀ ਬਣਾਵਾਂਗੇ ਕਿ ਜਿਸ ਤਰ੍ਹਾਂ ਉੱਥੇ ਫਿਰ ਬੱਚੇ ਇੱਦਾਂ ਦੇ ਰੱਖਾਂਗੇ, ਜਿਸ ਤਰ੍ਹਾਂ ਅਕੈਡਮੀ ਰਜਿਸਟਰ ਹੋਊਗੀ, ਸਰਕਾਰ ਦੇ ਅੰਡਰ ਨਹੀਂ ਰਜਿਸਟਰ ਹੋ ਜਾਂਦੀ ਉਹ, ਫਿਰ ਜਿਸ ਤਰ੍ਹਾਂ ਪਲੇਅਰਾਂ ਨੂੰ ਪਰਚੀ ਲੱਗਿਆ ਕਰੂਗੀ, ਉਹਦੇ 'ਚ ਪਲੇਅਰ ਫਿਰ ਪ੍ਰੋਪਰ ਉਨੇ ਪਲੇਅਰ ਰੱਖੇ ਜਾਣਗੇ ਜਿਨ੍ਹਾਂ ਨੂੰ ਡਾਈਟ ਦਿੱਤੀ ਜਾਊਗੀ, ਉਹ ਪ੍ਰੋਪਰ ਪਲੇਅਰ ਉਨੇ ਫਿਰ ਉਹਨਾਂ ਵਾਸਤੇ ਕਮਰੇ ਬਣਾਏ ਜਾਣਗੇ।
ਹਾਂਜੀ। ਹਾਂਜੀ। ਹੂੰ। ਹਾਂਜੀ। ਹਾਂਜੀ। ਹਾਂਜੀ।
ਮੇਰੀ ਸੋਚ ਤਾਂ ਇੱਦਾਂ ਦੀ ਹੈ ਤੇ ਬਣਾਊਂਗਾ ਵੀ, ਬਾਬਾ ਮਿਹਰ ਕਰੇ ਸੱਚੇ ਪਾਤਸ਼ਾਹ ਬਾਬਾ ਬਿਧੀ ਚੰਦ। ਸੋਚ ਤੇ ਮੇਰੀ ਬੜੀ ਲੰਮੀ ਹੈ ਵੀ ਕਮਰੇ ਬਣਾ ਕੇ ਪੂਰਾ ਵਧੀਆ ਉਹ ਸਾਰਾ ਛੱਡ ਦਾਂਗੇ, ਕਿੱਲਾ ਛੱਡ ਦਾਂਗੇ ਪੈਲੀ ਦਾ, ਡੇਢ ਕਿੱਲਾ।
ਆਪਣੀ ਜਗ੍ਹਾ ਸਾਰੀ ਛੱਡੋਗੇ ਕਮਰਿਆਂ ਵਾਸਤੇ? ਹਾਂਜੀ।
ਜੇ ਮੇਰਾ ਕੋਈ ਨਾ ਸਪੋਰਟ ਕਰੇ ਮੈਨੂੰ ਵੀ ਵਧੀਆ ਤਰੀਕੇ ਦੇ ਨਾਲ ਸਰਕਾਰ ਹੈ ਨਾ, ਮੈਂ ਕਿੱਲਾ ਡੇਢ ਕਿੱਲਾ ਪੈਲੀ ਆਪਦੀ ਛੱਡ ਕੇ ਪੂਰਾ ਵਧੀਆ ਬਣਾ ਦੂੰ ਸਾਰਾ ਕੁਝ। ਕੋਈ ਮੈਂ ਰਿਚ ਨਹੀਂ ਹੈਗਾ ਕਿ ਮੈਨੂੰ ਬੜੀ ਜਾਇਦਾਦ ਆਉਂਦੀ ਹੈ ਜਾਂ ਇੱਦਾਂ ਵਾ, ਪਰ ਮਹਾਰਾਜ ਨੇ ਦਿਲ ਬੜਾ ਵੱਡਾ ਦਿੱਤਾ ਕਿ ਕਿਸੇ ਦਾ ਨਾ ਧੀ ਪੁੱਤ ਤਕੜਾ ਹੋ ਜੇ ਨਾ, ਇੱਥੋਂ ਆਪਾਂ ਕੁਝ ਨਹੀਂ ਲੈ ਜਾਣਾ। ਇੱਥੋਂ ਆਪਾਂ ਜੇ ਚੰਗਾ ਕੰਮ ਕਰਦੇ ਨਾ, ਉਹ ਬੰਦੇ ਨੇ ਸਾਰੀ ਉਮਰ ਯਾਦ ਰੱਖਣਾ। ਜੇ ਮੰਨ ਕੇ ਚੱਲੋ ਅੱਜ ਮੈਂ ਅਕੈਡਮੀ ਬਣਾਊਂਗਾ, ਕੁਝ ਵੀ ਕਰੂੰਗਾ, ਉਹ ਮੇਰੀ ਪੀੜ੍ਹੀ ਦਰ ਪੀੜ੍ਹੀ ਜੁੜਿਆ ਰਹੂਗਾ, ਮੇਰਾ ਵੀ ਨਾਂ ਜਿੰਦਾ ਰਹੂਗਾ ਕਿ ਕੋਈ ਭਲਵਾਨ ਹੀ ਉਹਨੇ ਇਹ ਕੰਮ ਕੀਤਾ, ਜਦ ਪੁਸ਼ਤੀ ਦਰ ਪੁਸ਼ਤੀ ਚੱਲੀ ਜਾਊਗਾ ਹੈ ਨਾ।
ਹਾਂਜੀ।
ਮੈਂ ਇਹ ਚੀਜ਼ ਸੋਚਦਾ ਕਿ ਉਹ ਬੰਦੇ ਦਾ ਨਾਂ ਰਹਿੰਦਾ। ਜੇ ਆਪਾਂ ਕੋਈ ਚੰਗਾ ਕਰਦੇ ਹਾਂ ਨਾ, ਚੰਗਾ ਕਰਕੇ ਜਾਂਦੇ ਹਾਂ, ਚੱਲ ਤੇ ਇੱਥੇ ਸਾਰਿਆਂ ਨੇ ਜਾਣਾ ਦੁਨੀਆ ਤੋਂ, ਪਰ ਜੇ ਕੋਈ ਚੰਗਾ ਕਾਰਜ ਕਰਕੇ ਜਾਂਦੇ ਹਾਂ, ਉਹਨੂੰ ਹਮੇਸ਼ਾ ਲੋਕੀ ਯਾਦ ਰੱਖਦੇ।
ਹਾਂਜੀ।
ਤੇ ਮੇਰੀ ਸੋਚ ਇਹ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਚਲੋ ਸਰਕਾਰ ਕੋਈ ਵੀ ਆਈ ਹੈ ਨਾ, ਆਪਾਂ ਤੇ ਸਾਰੇ ਸਾਰੇ ਸਾਰੀਆਂ ਸਰਕਾਰਾਂ ਦੀ ਕਦਰ ਕਰਦੇ ਹਾਂ, ਆਮ ਪਾਰਟੀ ਦੀ ਵੀ, ਅਕਾਲੀ ਦੀ ਵੀ, ਦੂਜਿਆਂ ਦੀ ਵੀ ਹੈ ਨਾ, ਆਪਾਂ ਤੇ ਸਾਰਿਆਂ ਦੇ ਨਾਲ ਆ।
ਹੈਲਪ ਦੇ ਨਾਲ, ਹਾਂਜੀ, ਹਾਂ।
ਤੇ ਆਪਾਂ ਇਹੋ ਹੀ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਆਪਣੇ ਲਾ ਲਓ ਕਿ ਹੁਣ ਆਪਣਾ ਜਿਸ ਤਰ੍ਹਾਂ ਹੁਣ ਧੁੰਨ ਆ ਸਾਡਾ ਐਮ ਐਲ ਏ ਹੈ ਨਾ, ਤੇ ਚਲੋ ਆਪਾਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਚਲੋ ਸਾਡੀ ਸਪੋਰਟ ਕਰੋ ਹੈ ਨਾ, ਵੀ ਜਿਸ ਤਰ੍ਹਾਂ ਬੱਚੇ ਆਉਂਦੇ ਆ ਉਹਨਾਂ ਨੂੰ ਵੀ ਆਉਣਾ ਚਾਹੀਦਾ, ਆ ਕੇ ਵੇਖਣਾ ਚਾਹੀਦਾ। ਤੇ ਬਾਕੀ ਚਲੋ ਰੁਝੇਵੇਂ ਆ, ਕਈ ਵਾਰ ਨਹੀਂ ਪਹੁੰਚਿਆ ਜਾਂਦਾ ਹੈ ਨਾ। ਤੇ ਬਾਕੀ ਆਪਾਂ ਬੇਨਤੀ ਕਰਦੇ ਹਾਂ ਕਿ ਜੇ ਉਹ ਵੀਡੀਓ ਵੇਖਣਗੇ, ਜੇ ਕੋਈ ਵਿਖਾਊਗਾ ਉਹਨੂੰ ਵੀਡੀਓ, ਤੇ ਮੈਂ ਬੇਨਤੀ ਕਰਦਾ ਕਿ ਵੀਰ ਜੀ ਨੂੰ ਹੋ ਕੇ ਜਾਵੇ ਆਪਣੇ ਕੋਲੋਂ ਤੇ ਸਾਨੂੰ ਥੋੜ੍ਹਾ ਬਹੁਤਾ ਸਹਿਯੋਗ ਦੇਵੇ, ਤੇ ਕਿਉਂਕਿ ਅਸੀਂ ਅੱਗੇ ਕੰਮ ਕਰ ਸਕੀਏ। ਕੀ ਹੁਣ ਇੱਕ ਬੇਨਤੀ ਕਰਨੀ ਆ ਮੈਂ ਉਹਨੂੰ, ਜਿਸ ਤਰ੍ਹਾਂ ਆਪਣਾ ਘਰ ਨੂੰ ਨਾ ਪਿਆ ਨਾ ਜਿਹੜਾ ਉਹ ਹੁਣ ਕੱਚਾ ਕੱਚਾ ਲਾ ਲਾ ਇੱਕ ਹਿਸਾਬ ਦਾ, ਤੇ ਕਿਸੇ ਦਿਨ ਮੈਂ ਵੀਡੀਓ ਬਣਾਉਂਗਾ। ਉਹ ਪਹਿਲੋਂ ਇੱਟਾਂ ਪੁੱਟਤੀਆਂ ਸਾਰੀਆਂ, ਮੈਨੂੰ ਕਿਸੇ ਨੇ ਕਿਹਾ ਵੀ ਕੋਈ ਨਹੀਂ ਪੱਕਾ ਕਰ ਦਾਂਗੇ, ਤੇ ਮੈਂ ਪੁੱਟਤੀਆਂ ਇੱਟਾਂ ਸਾਰੀਆਂ, ਪੁੱਟ ਕੇ ਤੇ ਉਹ ਚਿੱਕੜ ਵੱਜ ਗਿਆ ਉੱਤੇ ਸਾਰੇ ਹੀ ਪੈ ਦੇ ਉੱਤੇ। ਮੁੜ ਕੇ ਫਿਰ ਮੈਂ ਆਪਦੇ ਕੋਲੋਂ ਇਦਾਂ ਬੰਨੀ ਕੀਤੀ ਹੈ, ਬੰਨੇ ਬੰਨੇ ਆਪਦੇ ਕੋਲੋਂ ਹੀ। ਮੇਰਾ ਦੋ ਲੱਖ ਰੁਪਈਆ ਲੱਗਾ ਉੱਤੇ ਬੰਨੀ, ਕਿਉਂਕਿ ਪਹਿਆ ਵਾਹਵਾ ਵੱਡਾ ਵਾ। ਦੋ ਲੱਖ ਰੁਪਈਆ, ਜਿਹੜੀਆਂ ਇੱਟਾਂ ਸੀ ਉਹ ਤੇ ਸਾਰੀਆਂ ਟੁੱਟੀਆਂ ਨਿਕਲੀਆਂ ਥੱਲਿਓਂ। ਦੋ ਲੱਖ ਰੁਪਈਆ ਮੇਰਾ ਉਹ ਲੱਗਾ ਤੇ ਹੁਣ ਵੱਡਾ ਚੌੜਾ ਪਿਆ ਹੋ ਗਿਆ। ਹੁਣ ਮੇਰਾ ਇਰਾਦਾ ਕਿ ਜਾਂ ਤੇ ਬੇਨਤੀ ਕਰਦਾ ਐਮ ਐਲ ਏ ਸਾਹਿਬ ਨੂੰ ਕਿ ਉਹ ਪੱਕਾ ਕਰ ਦੇਣ, ਜਾਂ ਫਿਰ ਮੈਨੂੰ ਡੀ ਸੀ ਸਾਹਿਬ ਨੂੰ ਮਿਲਣਾ ਪੈਣਾ, ਉਹਨਾਂ ਨਾਲ ਕਰਕੇ ਗੱਲਬਾਤ ਤੇ ਮੈਨੂੰ ਪੱਕਾ ਕਰਾਉਣਾ ਪੈਣਾ ਹੁਣ, ਕਿਉਂਕਿ ਘਰ ਨੂੰ ਜਾਂਦਾ ਹੋਵੇ ਫਿਰ ਤੇ ਠੀਕ ਆ। ਉਹ ਮੇਰੀ ਬੈ- ਅਹ ਮੇਰੀ ਅਕੈਡਮੀ ਨੂੰ ਵੀ ਉਹੀ ਰਾਹ ਜਾਂਦਾ, ਤੇ ਉਹ ਹੁਣ ਜਦੋਂ ਮੀਂਹ ਪਏ ਨਾ, ਬੜਾ ਕੰਮ ਖਰਾਬ ਰਿਹਾ, ਚਿੱਕੜੋ ਚਿੱਕੜੀ ਹੋ ਗਿਆ ਕੰਮ, ਕਿਉਂਕਿ ਆਵਾਜਾਈ ਬੜੀ ਆ।
ਹਾਂਜੀ।
ਹੁਣ ਕੋਈ ਸਾਈ ਦੇਣ ਵਾਲਾ ਆਉਂਦਾ, ਕੋਈ ਉੱਦਾਂ ਮਿਲਣ ਆਉਂਦਾ, ਮੈਨੂੰ ਕਹਿੰਦਾ ਭਲਵਾਨਾ ਤੇਰਾ ਰਾਹ ਹੀ ਨਹੀਂ ਪੱਕਾ ਹੋਇਆ। ਕਹਿੰਦੇ ਜੇ ਤੇਰਾ ਰਾਹ ਨਹੀਂ ਪੱਕਾ ਹੋਇਆ, ਸਾਡਾ ਕੀ ਬਣੂਗਾ? ਮੈਂ ਕੋਈ ਨਹੀਂ, ਅਜੇ ਥੋੜਾ ਜਿਹਾ ਨਾ ਕਰਾ ਲੈਨੇ ਆ। ਤੇ ਬਾਕੀ ਮੈਂ ਬੇਨਤੀ ਕਰਦਾ ਐਮ ਐਲ ਏ ਸਾਹਿਬ ਨੂੰ ਕਿ ਥੋੜਾ ਬਹੁਤਾ ਗੌਰ ਕਰੋ ਸਾਡੇ ਰਾਹ ਦੇ ਉੱਤੇ, ਸਾਡਾ ਰਾਹ ਬਣਾ ਦਿਓ। ਅਕੈਡਮੀ ਨੂੰ ਜਾਂਦਾ ਰਾਹ ਤੇ ਜੇ ਬਣ ਗਿਆ ਫਿਰ ਤੇ ਵਧੀਆ ਗੱਲ ਹੈ।